ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ ਤੇ ਇੱਕ ਵਾਰ ਫਿਰ ਤੋਂ ਰੂਬਰੂ ਹੋਇਆ ਤੁਹਾਡੇ ਨਾਲ ਪ੍ਰੋਗਰਾਮ ਐਡੀਟੋਰੀਅਲ ਟਾਕ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਖਬਰਾਂ ਬਾਰੇ, ਜਿਸ ਦੇ ਬਾਰੇ ਜਾਣਨਾ ਸਾਡੇ ਦਰਸ਼ਕਾਂ ਲਈ ਬੇਹੱਦ ਜ਼ਰੂਰੀ ਹੈ ਤੇ ਲਗਾਤਾਰ ਉਹਨਾਂ ਦੇ ਵੱਲੋਂ ਇਹ ਡਿਮਾਂਡ ਵੀ ਕੀਤੀ ਜਾਂਦੀ ਹੈ ਕਿ ਅਜਿਹੀਆਂ ਖਬਰਾਂ ਸਾਡੇ ਨਾਲ ਜ਼ਰੂਰ ਰੂਬਰੂ ਕਰਾਈਆਂ ਜਾਣ। ਅ, ਸੋ ਮੇਰੇ ਨਾਲ ਮੇਰੇ ਸੀਨੀਅਰ ਮੌਜੂਦ ਨੇ ਰਜੇਸ਼ ਸਿੰਦਰ ਸਰ। ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ sir.
Thank you very much.
Sir, social media platform ਅੱਜਕੱਲ ਹਰ ਕੋਈ ਯੂਜ਼ ਕਰਦਾ। ਅ, ਜਦੋਂ ਵੀ ਕੋਈ ਫ੍ਰੀ ਬੈਠਾ ਹੁੰਦਾ, Facebook ਦੇ ਉੱਤੇ ਖਬਰਾਂ ਦੇਖਦਾ ਰਹਿੰਦਾ ਜਾਂ ਫਿਰ Instagram ਤੇ ਰੀਲ ਸਕਰੋਲ ਕਰਦਾ ਰਹਿੰਦਾ। ਅ, ਸੋ ਇੱਕ ਖਬਰ ਆਈ ਸੀ ਰਣਬੀਰ ਇਲਾਹਾਬਾਦੀਆ ਬਾਰੇ। ਅ, ਸੋ ਜੇ ਸੋਸ਼ਲ ਮੀਡੀਆ ਤੇ ਅਜਿਹੇ ਸ਼ਬਦ ਬੋਲੇ ਜਾਣ, ਭੈੜੀ ਸ਼ਬਦਾਵਲੀ ਦੀ ਵਰਤੋਂ ਕੀਤੀ ਜਾਵੇ, ਅ, ਤਾਂ ਕਿਤੇ ਨਾ ਕਿਤੇ ਬੱਚਿਆਂ ਦੇ ਉੱਤੇ ਇਸ ਦਾ ਬਹੁਤ ਗਹਿਰਾ ਪ੍ਰਭਾਵ ਪੈਂਦਾ। ਔਰ ਜਦੋਂ ਇਹ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚਿਆ ਸੀ, ਉਹਦਾ ਜਿਹੜਾ ਪਾਸਪੋਰਟ ਆ ਉਹ ਵੀ ਆਪਣੇ ਕੋਲ ਰੱਖ ਲਿਆ ਗਿਆ ਸੀ, ਪਰ ਫਿਰ ਵੀ ਕਿਤੇ ਨਾ ਕਿਤੇ ਕੰਡੀਸ਼ਨ ਰੱਖ ਕੇ ਉਸ ਨੂੰ ਇਜਾਜ਼ਤ ਦੇ ਦਿੱਤੀ ਕਿ ਤੂੰ ਹੁਣ ਭਾਈ ਤੂੰ ਬਾਹਰ ਜਾ ਸਕਦਾ। ਇਸ ਮੈਟਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਜੀ, ਤੁਸੀਂ ਗੱਲ ਕੀਤੀ ਸੀ ਯੂਟਿਊਬਰ ਜਾਂ ਸੋਸ਼ਲ ਮੀਡੀਆ ਕੰਟੈਂਟਸ ਤੇ ਜਿਹੜੀ ਵਿਊਅਰ ਦੀ ਹੈਗੀ ਨਾ ਅਟਰੈਕਸ਼ਨ, ਮੈਨੂੰ ਇੰਨੇ ਵਿਊ ਪੈ ਗਏ, ਮੈਨੂੰ ਇੰਨੇ ਵਿਊ ਪੈ ਗਏ, ਇਹ ਸਭ ਤੋਂ ਵੱਡਾ ਇੱਕ ਗੰਦਾ ਧੋਖਾ, ਇੱਕ ਮਕੜ ਜਾਲ ਹੈ।
ਜੀ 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 ਹੂੰ ਹੂੰ
ਸੋ ਇਸ ਕਰਕੇ ਜਿਹੜਾ ਬੰਦਾ ਵਿਊਅਰ ਵਿਊਅਰਸ ਦੀ ਤਾਂਘ ਰੱਖੇਗਾ ਕਿ ਮੈਨੂੰ ਇੰਨੇ ਵਿਊਅਰ ਪੈ ਗਏ, ਫਿਰ ਕੱਲ੍ਹ ਨੂੰ ਇਹ ਹੈ ਕਿ ਤੁਸੀਂ ਹੋਰ ਜ਼ਿਆਦਾ ਕੁਝ ਇਹੋ ਜਿਹਾ ਆਬਜੈਕਸ਼ਨੇਬਲ ਕੰਮ ਕਰਦੇ ਹੋ।
ਜੀ ਹੂੰ
ਹੋਰ ਮੈਂ ਮੂੰਹ ਕੱਢ ਨਹੀਂ ਸਕਦਾ, ਆਬਜੈਕਸ਼ਨੇਬਲ ਕੰਮ ਕਈ ਤਰ੍ਹਾਂ ਦੇ ਹੋ ਸਕਦੇ ਆ।
ਜੀ ਬਿਲਕੁਲ।
ਸੋ ਇਹੋ ਜਿਹਾ ਅਨਸੋਸ਼ਲ ਸਟੇਟਮੈਂਟਸ ਲਾ ਲਓ ਜਾਂ ਆਪਣੀ ਡਰੈਸਿਸ ਗੰਦੀਆਂ ਪਾ ਲਓ ਜਾਂ ਕੁਝ ਹੋਰ ਪੁੱਠੇ ਸਿੱਧੇ ਕੰਮ ਕਰ ਲਓ।
ਹੂੰ ਹੂੰ
ਆਪਾਂ ਹਿੱਪੀ ਲੋਕਾਂ ਦੀ ਸੁਸਾਇਟੀ ਨਹੀਂ ਹੈਗੀ।
ਨਹੀਂ ਹੈਗੀ।
ਅਸੀਂ ਇੱਕ ਪੰਜ ਹਜ਼ਾਰ ਸਾਲ ਤੋਂ ਪੁਰਾਣੀ, ਵੱਧ ਹਜ਼ਾਰਾਂ ਸਾਲ ਪੁਰਾਣੀ ਜਿਹੜੀ ਸਾਡੇ ਮੁਲਕ ਦੀ ਸਿਵਲਾਈਜੇਸ਼ਨ ਹੈਗੀ ਆ। ਸੋ ਆਹ ਜੇ ਵਿਊਆਂ ਦੇ ਚੱਕਰ 'ਚ ਮੈਨੂੰ ਇੰਨੇ ਵਿਊ ਪੈ ਗਏ, ਮੈਨੂੰ ਇੰਨੇ ਵੀ ਪੈ ਗਏ, ਇਹ ਇਮੈਚੁਰ ਤੇ ਗੰਦਾ ਜਿਹੜਾ ਕੰਟੈਂਟ ਆ ਇਹ ਲੋਕਾਂ ਅੱਗੇ ਪੇਸ਼ ਕਰਦੇ ਆ ਰਹੇ ਆ।
ਹੂੰ
ਇੱਕ ਨਿਆਣਾ ਜਿਵੇਂ ਆਹ ਰਣਬੀਰ ਅਲਾਹਾਬਾਦੀ, ਪਤਾ ਨਹੀਂ ਇਹ ਕੀ ਇਹਦੀ ਬੈਕਗ੍ਰਾਉਂਡ ਆ, ਕੌਣ ਆ ਕੌਣ ਨਹੀਂ, ਜਿਹੜਾ ਗੰਦ ਬਲਾ ਇਹ ਬਕਦਾ ਰਿਹਾ ਤੇ ਉਹਦੀ ਨਿਖੇਧੀ ਤਾਂ ਹੋਣੀ ਚਾਹੀਦੀ ਹੈ।
ਹੂੰ ਹੂੰ ਹੂੰ
ਤੁਸੀਂ ਘਰਾਂ 'ਚ ਬਹਿ ਕੇ ਆਪਣੀਆਂ ਧੀਆਂ ਭੈਣਾਂ ਨਾਲ ਇਹ ਚੀਜ਼ਾਂ ਵੇਖ ਨਹੀਂ ਸਕਦੇ, ਵੈਸੇ ਤਾਂ ਇਕੱਲੇ ਵੀ ਨਹੀਂ ਵੇਖਣੀ ਚਾਹੀਦੀ ਜੇ ਆਪਣੇ ਦਿਮਾਗ ਨੂੰ ਤੁਸੀਂ ਹੈਲਦੀ ਕਰਨਾ।
ਹੂੰ
ਸੋ ਇਹਨੇ ਇਹੋ ਜਿਹੀ ਕਰਤੂਤ ਕੀਤੀ ਸੀ ਕਿ ਜਦੋਂ ਕਰਤੂਤ ਕੀਤੀ ਤੇ ਮੁੜ ਕੇ ਭੱਜਦਾ ਗਿਆ ਉੱਥੇ ਰੋਂਦਾ ਰੋਂਦਾ ਸੁਪਰੀਮ ਕੋਰਟ ਦੇ ਵਿੱਚ।
ਹੂੰ ਜੀ ਸੁਪਰੀਮ ਕੋਰਟ ਦੇ।
ਸੁਪਰੀਮ ਕੋਰਟ ਨੇ ਚਲੋ ਨਿਆਣਾ ਸੀਗਾ, ਇਹਨੂੰ ਝਾੜਿਆ ਝੂੜਿਆ ਤੇ ਮੁੜ ਕੇ ਇਹਦਾ ਪਾਸਪੋਰਟ ਰੱਖ ਲਿਆ, ਕਰ ਲਿਆ ਜ਼ਬਤ।
ਹੂੰ
ਤੇ ਮੁੜ ਕੇ ਇਹਨੇ ਹੁਣ ਐਪਲੀਕੇਸ਼ਨ ਲਾਈ ਆ ਕਿ ਜੱਜ ਸਾਹਿਬ ਮੇਰਾ ਪਾਸਪੋਰਟ ਦੇ ਦਿਓ।
ਹੂੰ
ਉਹ ਕਹਿੰਦਾ ਕੋਈ ਨਹੀਂ, ਹਾਲੇ ਟਿਕ ਜਾ, ਤੂੰ ਅੰਡਰਟੇਕਿੰਗ ਤਾਂ ਦੇਤੀ, ਲਿਖ ਕੇ ਦੇ ਦਾ ਕਿ ਮੈਂ ਜਿਹੜੀ ਡੀਸੈਂਸੀ ਹੈ, ਸ਼ਾਲੀਨਤਾ ਉਹ ਰੱਖੂੰਗਾ।
ਹੂੰ ਹੂੰ ਜੀ ਜੀ
ਤੇ ਮੁੜ ਕੇ ਇਹਨੂੰ ਦੋ ਹਫ਼ਤਿਆਂ ਦਾ ਟਾਈਮ ਮਿਲਿਆ, ਦੋ ਹਫ਼ਤਿਆਂ ਬਾਅਦ ਇਹਨੂੰ ਪਾਸਪੋਰਟ ਮਿਲੇਗਾ ਤਾਂ ਜਾ ਕੇ ਕਿਤੇ ਆਇਆ ਮੁਲਕੋਂ ਬਾਹਰ ਜਾਣ ਜੋਗਾ ਹੋਏਗਾ। ਫਿਲਹਾਲ ਦੀ ਘੜੀ ਇਹਨੂੰ ਤੇ ਨਾਲ ਜਿਹੜਾ ਹੈ ਸੁਨੀਲ ਕਾਮਰਾ, ਉਹਨੇ ਵੀ ਇੱਕ ਪੱਜ ਬੰਨਿਆ ਹੋਇਆ, ਪਤਾ ਨਹੀਂ ਇਹਦੇ ਪਿੱਛੇ ਇੰਟੈਂਸ਼ਨ ਕੀ ਹੈ।
ਜੀ
ਮੈਨੂੰ ਤਾਂ ਇਹ ਲੱਗਦਾ ਕਿ ਇਹ ਜਿਹੜਾ ਇਹ ਜੇ ਆਪਣਾ ਜਿਹੜਾ ਉਹਦਾ ਟੈਲੈਂਟ ਹੈ, ਇਹ ਕਿਸੇ ਦੇ ਵਿਰੋਧੀ ਪਾਰਟੀਆਂ ਦੇ ਪ੍ਰਭਾਵ 'ਚ ਆ ਕੇ ਜਾਂ ਕਿਸੇ ਐਲਿਊਰਮੈਂਟ ਦੇ ਵਿੱਚ, ਐਲਿਊਰਮੈਂਟ 'ਤੇ ਕਈ ਤਰ੍ਹਾਂ ਦੇ ਐਲਿਊਰਮੈਂਟਸ ਹੁੰਦੀਆਂ, ਲਾਲਚ ਜਿਹਨੂੰ ਕਹਿ ਸਕਦੇ ਹਾਂ, ਪੇਡ ਵੀ ਹੋ ਸਕਦਾ।
ਹੂੰ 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 ਜੀ ਹੂੰ ਜੀ ਬਿਲਕੁਲ।
ਸੋ ਦੂਜੀ ਪਾਰਟੀ ਜਿਵੇਂ ਉਹਨੇ ਉੱਥੋਂ ਦੇ ਡਿਪਟੀ ਚੀਫ ਮਿਨਿਸਟਰ ਏਕਨਾਥ ਸ਼ਿੰਦੇ ਦੇ ਬਾਰੇ ਹਿਊਮਰਸ ਸਟਾਇਰ ਕੀਤਾ, ਆਪਣੇ ਵੱਲੋਂ ਤਾਂ ਉਹਨੇ ਸਟਾਇਰ ਕੀਤਾ, ਲੇਕਿਨ ਇੱਕ ਕਨਸਟੀਟਿਊਸ਼ਨਲ ਬੋਡੀ ਦਾ ਉਪ ਮੁੱਖ ਮੰਤਰੀ ਹੈ, ਪਹਿਲਾਂ ਮੁੱਖ ਮੰਤਰੀ ਵੀ ਰਹੇ, ਤੇ ਉਹਨਾਂ ਦੇ ਖਿਲਾਫ ਇੱਕ ਗੱਦਾਰ ਲਫ਼ਜ਼, ਹੋਰ ਇਹੋ ਜਿਹੇ ਆਬਜੈਕਸ਼ਨ ਵਰਡ ਯੂਜ਼ ਕੀਤੇ।
ਜੀ।
ਮੁੜ ਕੇ ਭੱਜ ਗਿਆ ਉੱਥੇ ਚੇਨਈ ਕਿ ਕਹਿੰਦਾ ਮੈਂ ਮੁੰਬਈ ਦੇ ਵਿੱਚ ਰਹਿੰਦੇ ਨਹੀਂ, ਉੱਥੇ ਵੀ ਝੂਠ ਝਾਟ ਬੋਲ ਆਇਆ, ਕਹਿੰਦਾ ਮੈਂ ਦਸ ਸਾਲ ਤੋਂ ਉੱਥੇ ਰਹਿੰਦਾ ਹੀ ਨਹੀਂ, ਇਸ ਕਰਕੇ ਮੈਨੂੰ ਮਦਰਾਸ ਹਾਈ ਕੋਰਟ ਜ਼ਮਾਨਤ ਦੇਵੇ ਜਾਂ ਮੈਨੂੰ ਐਂਟੀਸਪੇਟਰੀ ਬੇਲ ਦੇਵੇ ਜਾਂ ਮੈਨੂੰ ਪ੍ਰੋਟੈਕਸ਼ਨ ਦੇਵੇ।
ਹੂੰ ਹੂੰ ਹੂੰ
ਤੇ ਉਹ ਵੀ ਹੁਣ ਜਿਹੜਾ ਭੱਜਿਆ ਫਿਰਦਾ, ਜਾਂ ਤਾਂ ਖੜਦਾ ਦੁਬਾਰਾ ਉੱਥੇ ਆਂਦਾ। ਹੁਣ ਉਹ ਉਹ ਉਹਨੇ ਆਪਣੇ ਟੈਲੈਂਟ ਦਾ ਮਿਸਯੂਜ਼ ਕੀਤਾ ਸੋਸ਼ਲੀ ਤੌਰ ਤੇ, ਐਥੀਕਲੀ, ਮੋਰਲੀ ਉਹ ਚੰਗੀ ਗੱਲ ਨਹੀਂ ਸੀ।
ਜੀ
ਹੁਣ ਤੁਸੀਂ ਉਦੋਂ ਬਹੁਤ ਛੋਟੇ ਹੋਵੋਗੇ ਸ਼ਾਇਦ, ਅਖਬਾਰਾਂ ਦੇ ਵਿੱਚ ਇੱਕ ਪ੍ਰੀ ਇੰਡੀਪੈਂਡੈਂਸ, ਜਦੋਂ ਮੁਲਕ ਆਜ਼ਾਦ ਨਹੀਂ ਹੋਇਆ ਉਦੋਂ ਦੇ ਆਰ ਕੇ ਲਕਸ਼ਮਣ ਸਾਹਿਬ ਦਾ ਨਾਂ ਤੁਸੀਂ ਜਰਨਲਿਜ਼ਮ ਪੜ੍ਹੇ ਹੋ, ਉਹ ਇੱਕ ਬੜੇ ਕਾਰਟੂਨ ਬਣਾਉਂਦੇ ਸੀਗੇ ਔਰ ਉਹਨਾਂ ਦੇ ਖਿਲਾਫ ਕਦੇ ਪ੍ਰੋਟੈਸਟ ਨਹੀਂ ਹੋਏ, ਰੈਦਰ ਉਹਨਾਂ ਨੂੰ ਆਪੋਜੀਸ਼ਨ ਦੇ ਲੀਡਰ ਤੇ ਰੂਲਿੰਗ ਲੀਡਰ ਸਾਰੇ ਸਲੂਟ ਅੱਜ ਤੱਕ ਵੀ ਕਰਦੇ ਆ।
ਜੀ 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 ਹੂੰ ਜੀ
ਸੋ ਇਹ ਡਿਗਨਿਟੀ ਜਿਹੜੀ ਹੈ, ਗ੍ਰੇਸ, ਸ਼ਾਲੀਨਤਾ ਮੇਨਟੇਨ ਕਰਨੀ, ਇਹ ਇੰਡੀਵਿਜੂਅਲ ਦੇ ਹੱਥ ਹੁੰਦੀ ਹੈ। ਇਹਨਾਂ ਦੇ ਸੰਸਕਾਰ ਪਤਾ ਨਹੀਂ ਕਿੱਦੇ ਕਿੱਦਾਂ ਦਾ ਇਹਨਾਂ ਦਾ, ਮੈਨੂੰ ਨਹੀਂ ਸਮਝ ਲੱਗਾ ਕਿ ਕੀ।
ਹੂੰ ਹਾਂ, ਕਿਤੇ ਨਾ ਕਿਤੇ ਬੰਦੇ ਦੀ ਸੁਸਾਇਟੀ ਬਹੁਤ ਮੈਟਰ ਕਰਦੀ ਹੈ, ਕਿਹੋ ਜਿਹੇ ਸਮਾਜ 'ਚ ਰਹਿ ਰਹੇ ਹਾਂ।
ਸੋ ਇਹ ਕਈ ਵੇਰੀਅਸ ਸੋਸ਼ੀਓਲੋਜੀ ਦੇ ਕੁਐਸਚਨ ਹੈਗੇ। ਫਿਲਹਾਲ ਦੀ ਘੜੀ ਦੋਹਾਂ ਵਾਸਤੇ ਮੁਸ਼ਕਲਾਂ ਖੜੀਆਂ ਹੋਈਆਂ ਹੋਈਆਂ। ਹੁਣ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਾਡੀ ਸਰਕਾਰ ਹੈ, ਯੂਟਿਊਬਰਾਂ ਤੇ ਜਿਹੜੇ ਇੰਡੀਪੈਂਡੈਂਟ ਮੀਡੀਆ ਵਾਲੇ ਹੈਗੇ, ਜਿਹੜੇ ਇੰਡੀਪੈਂਡੈਂਟ ਜਰਨਲਿਸਟ ਹੈਗੇ, ਇੰਡੀਪੈਂਡੈਂਟ ਕਮਿਊਨੀਕੇਟਰ ਹੈਗੇ ਆ, ਉਹਨਾਂ ਤੇ ਇੱਕ ਇੱਕ ਨੋਰਮਸ ਜਿਹੜੇ ਕਿ ਫੋਲੋ ਕਰਦੇ ਹਨ, ਸੋਸ਼ਲ ਨੋਰਮਸ, ਉਹਨਾਂ ਵਾਸਤੇ ਇੱਕ ਨਿਯਮ ਨਿਯਮ ਲਿਆ ਕੇ ਆਉਣ ਵਾਲੀ ਹੈ।
ਹੂੰ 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 ਜੀ ਸਰ, ਪੰਜਾਬ ਦੀ ਸਿਆਸਤ ਇਸ ਵੇਲੇ ਗਰਮਾਈ ਹੋਈ ਹੈ ਕਿਉਂਕਿ ਬਿਕਰਮ ਮਜੀਠੀਆ ਦੀ ਜ਼ੈਡ ਸਿਕਿਉਰਿਟੀ ਖੋਹ ਲਈ ਗਈ ਔਰ ਲਗਾਤਾਰ ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ ਜਿਸ ਤਰੀਕੇ ਦੇ ਨਾਲ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਖੋਹ ਲਈ ਸੀ, ਫਿਰ ਉਹਦਾ ਕਤਲ ਕੀਤਾ ਗਿਆ, ਗੋਲੀਆਂ ਚਲਾਈਆਂ ਗਈਆਂ, ਔਰ ਬਿਕਰਮ ਮਜੀਠੀਆ ਦਾ ਬਿਆਨ ਆਇਆ ਕਿ ਸੀਐਮ ਭਗਵੰਤ ਮਾਨ ਹੋਣਾ ਨੇ ਉਹਨਾਂ ਨੇ ਕੋਈ ਪਰਸਨਲ ਰੰਜਿਸ਼ ਕੱਢੀ ਹੈ, ਕੋਈ ਉਹਨਾਂ ਨੇ ਆਪਸੀ ਲੜਾਈ ਕਰਕੇ ਉਹਨਾਂ ਦੀ ਜ਼ੈਡ ਸਿਕਿਉਰਿਟੀ ਖੋਹ ਲਈ ਹੈ।
ਦੇਖੋ ਜੀ, ਸਿਕਿਉਰਿਟੀ ਜਿਹੜੀ ਹੁੰਦੀ ਹੈ ਨਾ ਜੀ, ਵੈਸੇ ਤਾਂ ਕਹਿਣ ਨੂੰ ਹੈ ਕਿ ਜਿਹੜੀਆਂ ਏਜੰਸੀਆਂ ਉਹ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਥ੍ਰੈਟਸ ਜਿਹੜੀ ਆ ਸਿਕਿਉਰ, ਜਿਹੜਾ ਪਰਸਨਲ ਹੁੰਦਾ, ਵੀਆਈਪੀ ਜਿਹਨੂੰ ਕਹਿ ਸਕਦੇ ਆ, ਸਮਾਜ ਦੀ ਲੋੜੀਂਦਾ, ਸਮਾਜ ਦੀ ਸਮਾਜ ਵਾਸਤੇ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਬੰਦਾ ਹੁੰਦਾ, ਸੋ ਉਹਦੇ ਵਾਸਤੇ ਇਹ ਪ੍ਰੋਟੈਕਸ਼ਨ ਦਿੱਤੀ ਜਾਂਦੀ ਹੈ।
ਹੂੰ ਜੀ ਜੀ ਹੂੰ
ਲੇਕਿਨ ਇਹਨਾਂ ਦੇ ਜਿਹੜੇ ਸਿਆਸੀ ਬਿਆਨ ਹੈਗੇ ਆ, ਕਈ ਤਰ੍ਹਾਂ ਦੇ ਬਿਆਨ ਇੱਕ ਦੂਜੇ ਦੇ ਖਿਲਾਫ ਦਿੰਦੇ ਰਹਿੰਦੇ ਆ, ਔਰ ਇਹਨਾਂ ਦੀ ਜ਼ੈਡ ਜਿਹੜੀ ਸਿਕਿਉਰਿਟੀ ਸੀਗੀ ਬੜੀ ਇੱਕ, ਜਿਹਦੇ ਚ ਬਾਈ ਬਾਈ ਬੰਦੇ ਘੱਟੋ ਘੱਟ ਹੁੰਦੇ ਆ ਤੇ ਨਾਲ ਬੁਲਟ ਪ੍ਰੂਫ ਗੱਡੀ ਵੀ ਮਿਲਦੀ ਹੁੰਦੀ ਹੈ, ਤੇ ਹੋਰ ਇੰਟੈ ਜਿੱਥੇ ਵੀ ਇਹਨਾਂ ਨੇ ਜਾਣਾ ਹੁੰਦਾ ਔਰ ਉੱਥੇ ਪਹਿਲਾਂ ਜਿਹੜੀ ਇੰਟੈਲੀਜੈਂਸ ਏਜੰਸੀਆਂ ਉਹ ਵੀ ਜ਼ਿਆਦਾ ਅਲਰਟ ਹੋ ਜਾਂਦੀਆਂ ਇਹਨਾਂ ਦੀ ਮੂਵਮੈਂਟ ਕਰਕੇ, ਕਿਉਂਕਿ ਇਹ ਵੀਆਈਪੀ ਸਿਕਿਉਰਿਟੀ ਹੁੰਦੀ ਆ।
ਹੂੰ ਹਾਂਜੀ
ਸੋ ਫਿਲਹਾਲ ਇਹ ਜਿਹੜੀ ਆਰਡਰ ਆਏ ਹੈ ਕਿ ਵਿਕਰਮ ਵਿਕਰਮ ਸਿੰਘ ਮਜੀਠੀਆ ਸਾਹਿਬ, ਜਿਹੜੇ ਕਿ ਉੱਘੇ ਅਕਾਲੀ ਲੀਡਰ ਵੀ ਹਨ ਤੇ ਕੈਬਨਿਟ ਵਜ਼ੀਰ ਵੀ ਹਨ, ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਉਪ ਮੁੱਖ ਮੰਤਰੀ ਸੁਖਬੀਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਇਹ ਰਿਸ਼ਤੇਦਾਰ ਹੈ ਨੇੜੇ ਦੇ, ਬ੍ਰਦਰ ਇਨ ਲਾ, ਸਾਲਾ ਸਾਹਿਬ ਲੱਗਦੇ ਹੈਗੇ ਉਹਨਾਂ ਦੇ।
ਹੂੰ ਹੂੰ ਜੀ ਹੂੰ
ਸੋ ਇਸ ਗੱਲ, ਹਾਲਾਂਕਿ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਮਜੀਠੀਆ ਸਾਹਿਬ ਦੇ ਵਿਚਾਰਕ ਮਤਭੇਦ ਸਾਹਮਣੇ ਨਜ਼ਰ ਆ ਰਿਹਾ। ਜਥੇਦਾਰ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਸਾਹਿਬ ਉਹਨਾਂ ਦੀ ਜਿਹੜੀ ਆ ਉਹਨਾਂ ਨੂੰ ਕਿਸ ਤਰੀਕੇ ਨਾਲ ਰਿਮੂਵ ਕੀਤਾ ਗਿਆ, ਉਸ ਦੇ ਬਾਵਜੂਦ ਵੀ ਅਕਾਲੀ ਦਲ ਜਿਹੜੀ ਹੈਗਾ ਬਲ, ਉਹ ਇਹਨਾਂ ਦੀ ਪਿੱਠ ਪਿੱਛੇ ਖੜੇ ਆ।
ਜੀ। ਹੂੰ। ਜੀ।
ਤੇ ਉਹਨਾਂ ਨੇ ਇਹ ਐਗਜ਼ਾਮਪਲ ਦਿੱਤੀ ਹੈ ਕਿ ਜੇ ਸੁਖਬੀਰ ਸਿੰਘ ਬਾਦਲ ਸਾਹਿਬ ਤੇ ਚਾਰ ਤਰੀਕ ਨੂੰ ਨਰਾਇਣ ਸਿੰਘ ਚੌੜਾ ਸਾਹਿਬ ਵੱਲੋਂ ਹਮਲੇ ਜਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ, ਹੋ ਸਕਦਾ ਕਿ ਮਜੀਠੀਆ ਸਾਹਿਬ ਤੇ ਵੀ ਇਹੋ ਜਿਹਾ ਕੋਈ ਹਮਲਾ ਹੋ ਜੇ।
ਹੂੰ। ਹੂੰ।
ਮੇਰੇ ਹਿਸਾਬ ਨਾਲ ਜੇ ਮਜੀਠੀਆ ਸਾਹਿਬ ਤੇ ਕੋਈ ਵੀ ਹਮਲਾ ਹੁੰਦਾ, ਪੰਜਾਬ ਦੀ ਸਿਆਸਤ ਦੇ ਵਿੱਚ ਪੰਜਾਬ ਦਾ ਜਿਹੜਾ ਸਮਾਜਿਕ ਜਿਹੜਾ ਫੈਬਰਿਕ ਹੈਗਾ ਉਹਦੇ ਵਿੱਚ ਚੰਗੀ ਇੱਕ ਮਾੜੀ ਮਾੜਾ ਇਹਦਾ ਪ੍ਰਭਾਵ ਪੈ ਸਕਦਾ। ਮੇਰੇ ਖਿਆਲ ਹੈ ਪ੍ਰੋਫੈਸ਼ਨਲ ਤਰੀਕਾ ਅੱਗੇ ਆਉਣਾ ਚਾਹੀਦਾ, ਪਰਸਨਲ ਰੰਜਿਸ਼ਾਂ ਜਿਹੜੀਆਂ ਸਾਈਡ ਤੇ ਲੱਗ ਜਾਣੀਆਂ ਚਾਹੀਦੀਆਂ।
ਹੂੰ। ਹੂੰ। ਹੂੰ।
ਐ ਤਾਂ ਸਾਡੇ ਕੋਲ ਤਾਂ ਕੁਝ ਵੀ ਸਿਕਿਉਰਿਟੀ ਨਹੀਂ, ਅਸੀਂ ਫਿਰ ਵੀ ਕ੍ਰਿਟੀਸਾਈਜ਼ ਕਿਤੇ ਨਾ ਕਿਤੇ ਪੋਲੀਟੀਸ਼ੀਅਨ ਨੂੰ ਕਰਦੇ ਰਹਿੰਦੇ ਆ, ਲੇਕਿਨ ਸਾਡਾ ਕੰਮ ਆ।
ਜੀ। ਹੂੰ।
ਔਰ ਮੇਰੇ ਖਿਆਲ ਨਾਲ ਜਿਹੜੀ ਆ ਸਿਕਿਉਰਿਟੀ ਵਿਡਰਾਅ ਕੀਤੀ ਹੈ ਤੇ ਰੀਕਨਸੀਡਰ ਮੁੜ ਵਿਚਾਰ ਹੋਣਾ ਚਾਹੀਦਾ
ਹੋਣਾ ਚਾਹੀਦਾ। ਸਰ, ਭਾਰਤ ਦੇ ਵਿੱਚ ਬਹੁਤ ਸਾਰੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ, ਲੋਕ ਧਰਮ ਨਾਲ ਜ਼ਿਆਦਾ ਜੁੜੇ ਹੋਏ ਨੇ। ਉਹਦੇ ਕੰਪੈਰੀਜ਼ਨ 'ਚ ਗੱਲ ਕੀਤੀ ਜਾਵੇ ਬਾਹਰਲੇ ਮੁਲਕਾਂ ਦੀ, ਉੱਥੇ ਸਿਰਫ ਵਿਸ਼ਵਾਸ ਕੀਤਾ ਜਾਂਦਾ ਇੱਕ ਕੁਦਰਤੀ ਤਾਕਤ ਤੇ, ਔਰ ਭਾਰਤ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਬਹੁਤ ਸਾਰੇ ਲੋਕ ਧਾਰਮਿਕ ਦੇਵੀ ਦੇਵਤਿਆਂ ਨੂੰ ਮੰਨਣ ਦੀ ਜਾਂ ਸਾਧੂ ਸੰਤਾਂ ਦੀ ਵੀ ਪੂਜਾ ਕਰਦੇ ਆ। ਸੋ ਜ਼ਿਆਦਾ ਗੱਲ ਨੂੰ ਖਿੱਚਦੇ ਨਹੀਂ ਆਪਾਂ, ਪਾਸਟਰ ਬਰਜਿੰਦਰ ਸਿੰਘ ਦੇ ਮਾਮਲੇ ਦੀ ਗੱਲ ਕਰ ਲੈਂਦੇ ਆ। ਦੋ ਹਜ਼ਾਰ ਅਠਾਰਾਂ ਦੇ ਰੇਪ ਕੇਸ ਦੇ ਵਿੱਚ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋ ਗਈ ਔਰ ਉਹਨਾਂ ਨੂੰ ਅੱਜ ਸਵੇਰੇ ਹੀ ਮਾਨਸਾ ਜੇਲ੍ਹ 'ਚ ਸ਼ਿਫਟ ਕਰ ਦਿੱਤਾ ਗਿਆ।
ਜੀ।
ਕੀ ਲੱਗਦਾ ਕਿ ਜਿਹੜੇ ਧਰਮ ਦੇ ਪੁਜਾਰੀ ਨੇ, ਧਰਮ ਦਾ ਸੰਦੇਸ਼ ਦਿੰਦੇ ਨੇ, ਅਜਿਹੇ ਕੇਸਾਂ ਦੇ ਵਿੱਚ ਜੇ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੁੰਦੀ ਹੈ, ਔਰ ਲਾਸਟ ਟਾਈਮ ਗੱਲ ਉਹਨਾਂ ਨੇ ਇਹ ਵੀ ਕਹੀ ਸੀ ਕਿ ਮੇਰੇ ਤੇ ਰਹਿਮ ਕਰੋ, ਮੇਰੀ ਲੱਤ 'ਚ ਪ੍ਰੋਬਲਮ ਆ, ਮੇਰੀ ਪਤਨੀ ਬਿਮਾਰ ਰਹਿੰਦੀ ਆ, ਮੇਰੇ ਛੋਟੇ ਛੋਟੇ ਬੱਚੇ ਆ, ਜੇਕਰ ਉਹਦੀ ਗਲਤੀ ਨਾ ਹੁੰਦੀ, ਕੀ ਤੁਹਾਨੂੰ ਲੱਗਦਾ ਉਹਨੇ ਰਹਿਮ ਦੀ ਅਪੀਲ ਕਰਨੀ ਸੀ?
ਦੇਖੋ, ਤੁਸੀਂ ਸਿਰਫ ਭਾਰਤ ਨੂੰ ਜ਼ਿਆਦਾ ਹਾਈਲਾਈਟ ਕੀਤਾ ਹੈ। ਮੇਰੇ ਹਿਸਾਬ ਨਾਲ ਮੁਲਕ ਸਾਰੇ ਸੰਸਾਰ 'ਚ ਹੀ ਇਹੋ ਜਿਹੀਆਂ ਪ੍ਰੋਬਲਮ ਆਈਆਂ ਪ੍ਰੋਬਲਮਸ ਆਈਆਂ ਔਰ ਚਰਚ ਚਰਚਾਂ ਦੇ ਵਿੱਚ ਸਾਰੇ ਸੰਸਾਰ ਦੇ ਵਿੱਚ ਵੱਡੀਆਂ ਵੱਡੀਆਂ ਸ਼ਿਕਾਇਤਾਂ ਦਰਜ ਹੋਈਆਂ ਔਰ ਪਾਦਰੀਆਂ ਨੂੰ ਲਹਾਇਆ ਗਿਆ।
ਜੀ। ਹੂੰ। ਹਾਂਜੀ। ਲਹਾਇਆ ਗਿਆ।
ਉਹਨਾਂ ਨੇ ਇਹ ਵੀ ਕਿਹਾ ਗਿਆ ਕਿ ਤੁਸੀਂ ਜਦ ਤੱਕ ਪਾਦਰੀ ਸੀਗੇ ਠੀਕ ਆ, ਹੁਣ ਅਸੀਂ ਤੁਹਾਨੂੰ ਤੁਹਾਡੀ ਜਿਹੜੀ ਕੁਰਸੀ ਤੋਂ ਲਾਹੁੰਦੇ ਹਾਂ ਤੇ ਤੁਸੀਂ ਹੁਣ ਨਾਰਮਲ ਇਨਸਾਨ ਹੋ ਤੇ ਜਿਹੜੇ ਟਰਾਇਲ ਹੈ ਅਦਾਲਤਾਂ ਤੇ ਫੇਸ ਕਰੋ।
ਹੂੰ। ਹੂੰ।
ਮੈਂ ਕਿਸੇ ਇੱਕ ਧਰਮ ਦੇ ਬਾਰੇ ਕੋਈ ਕਮੈਂਟ ਨਹੀਂ ਕਰਦਾ ਔਰ ਤੁਹਾਡਾ ਸਵਾਲ ਬੜਾ ਵਾਜਿਬ ਹੈ ਔਰ ਬਰੋਡਰ ਹੈ ਕਿ ਧਰਮ ਦੀ ਆੜ। ਵੈਸੇ ਤੁਸੀਂ ਆਪਣੀ ਡਿਸਕਸ਼ਨ ਪਹਿਲਾਂ ਵੀ ਹੋਈ ਸੀਗੀ, ਕਿਉਂਕਿ ਤੁਸੀਂ ਜਦੋਂ ਵੀ ਕੋਈ ਪ੍ਰੋਗਰਾਮ ਕਰਦੇ ਹੋ ਤਾਂ ਉਹਦਾ ਪਹਿਲਾਂ ਹੋਮਵਰਕ ਤੇ ਨਾਲ ਡਿਸਕਸ਼ਨ, ਪ੍ਰੀ ਡਿਸਕਸ਼ਨ ਜਿਹਨੂੰ ਕਹਿ ਲੈਂਦੇ ਇਸ ਪਾਰਟ ਆਫ ਜਰਨਲਿਜ਼ਮ, ਉਹ ਤੁਸੀਂ ਕਰਦੇ ਰਹਿੰਦੇ ਹੋ।
ਹੂੰ।
ਔਰ ਹਿੰਦੁਸਤਾਨ 'ਚ ਉੱਨੀ ਸੌ ਚੁਰੰਜਾ 'ਚ ਇਹ ਕਾਨੂੰਨ ਬਣ ਗਿਆ ਸੀਗਾ ਕਿ ਜਿਹੜੀਆਂ ਮੈਜਿਕ ਰੈਮੇਡੀਜ਼ ਦੇ ਤਰੀਕੇ ਨਾਲ ਤੁਸੀਂ ਚਮਤਕਾਰ ਕਰਕੇ ਉੱਨੀ ਸੌ ਚੁਰੰਜਾ ਦੇ ਵਿੱਚ ਇੱਕ ਕਾਨੂੰਨ ਪਹਿਲੇ ਬਣਾਤਾ ਸੀਗਾ ਕਿ
ਜੀ। ਹੂੰ, ਕਿਉਂਕਿ ਇਹਨਾਂ ਦੇ ਧਰਮ 'ਚ ਬਹੁਤ ਸਾਰੇ ਚਮਤਕਾਰ ਵੀਡੀਓਜ਼ ਵੀ ਅਸੀਂ ਸੋਸ਼ਲ ਮੀਡੀਆ ਤੇ ਰੈਗੂਲਰ ਦੇਖਦੇ ਰਹਿੰਦੇ ਆ, ਔਰ ਵੀਡੀਓਜ਼ 'ਚ ਵੀ ਹੁੰਦਾ ਕਿ ਮਰੇ ਹੋਏ ਇਨਸਾਨ ਨੂੰ ਖੜਾ ਕਰ ਦਿੰਦੇ ਨੇ, ਕਿਸੇ ਦੀ ਲੱਤ 'ਚ ਪ੍ਰੋਬਲਮ ਆ, ਕਿਸੇ ਦੀ ਬਾਡੀ 'ਚ ਕੋਈ ਡੈਮੇਜ ਆ। ਅਸੀਂ ਲਗਾਤਾਰ ਸੋਸ਼ਲ ਮੀਡੀਆ ਸਾਰੇ ਸਕਰੋਲ ਕਰਦੇ ਹਾਂ, ਕੀ ਲੱਗਦਾ ਕਿ ਬਿਲਕੁਲ ਸਹੀ ਆ?
ਨਹੀਂ ਜੀ ਨਹੀਂ, ਇਹ ਹੋਣਗੇ ਜਿਹੜੇ ਵਿਚਾਰੇ ਜਿਨ੍ਹਾਂ ਦਾ ਆਈ ਕਿਊ ਲੈਵਲ ਜਾਂ ਜਿਨ੍ਹਾਂ ਦਾ ਆਰ ਆਰ ਕਿਊ ਲੈਵਲ, ਧਰਮ ਦਾ ਜਿਹੜਾ ਕੋਸ਼ੈਂਟ ਆ, ਜਿਹਨੂੰ ਰਿਲੀਜਨ ਕੋਸ਼ੈਂਟ ਕਹਿ ਲੈਂਦੇ ਆ, ਉਹ ਹੋ ਸਕਦਾ ਇਹਨਾਂ ਦੀ ਗੱਲ 'ਚ ਆ ਜਾਣ।
ਹੂੰ
ਸਾਡੇ ਔਰ ਤੁਹਾਡੇ ਵਰਗੇ ਬੰਦੇ ਸ਼ਾਇਦ ਨਾ ਗੱਲ 'ਚ ਆਉਣ, ਕਿਉਂਕਿ ਤੁਹਾਡਾ ਐਕਸਪੋਜ਼ਰ ਜਾਂ ਸਾਡਾ ਮਾੜਾ ਮੋਟਾ ਇਹਨਾਂ ਆਮ ਬੰਦਿਆਂ ਨਾਲੋਂ ਵੱਧ ਆ।
ਹੂੰ
ਸੋ ਇਸ ਕਰਕੇ ਜਿਹੜੇ ਪਾਸਟਰ ਸਾਹਿਬ ਬਲਜਿੰਦਰ ਸਿੰਘ ਸੀਗੇ, ਬਲਜਿੰਦਰ ਸਿੰਘ ਜੋ ਵੀ ਇਹਦਾ ਨਾਂ, ਇਹ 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 ਇਹਦੀ ਇਹਦੀ ਜਿਹੜੀ ਹਾਰਮੋਨਲ ਡਿਸਟਰਬੈਂਸ ਤਾਂ ਇਹਨੂੰ ਸੀ ਡਿਸਟਰਬੈਂਸ, ਜੇ ਕੋਈ ਇਹੋ ਜਿਹੇ ਕੰਮ ਤਾਂ ਨਾਰਮਲ ਬੰਦਾ ਨਹੀਂ ਕਰ ਸਕਦਾ ਨਾ।
ਹੂੰ ਹੂੰ ਹੂੰ
ਕਈ ਬਾਬੇ ਇਹੋ ਜਿਹੇ ਪਹਿਲਾਂ ਵੀ ਫਸੇ ਹੋਏ ਆ, ਜਲੰਧਰ 'ਚ ਵੀ ਕੇਸ ਆਇਆ ਸੀਗਾ।
ਨਹੀਂ ਕਰ ਸਕਦਾ।
ਉਦੋਂ ਬਾਅਦ ਇਹ ਬਾਪੂ ਆਸਾਰਾਮ ਦਾ ਨਾਂ ਸੁਣਿਆ ਹੋਣਾ ਤੁਸੀਂ, ਲੋਕੀ ਜੱਜ ਵੀ ਉਹਦੇ ਪੈਰੀ ਹੱਥ ਲਾਉਂਦੇ ਸੀਗੇ।
ਜੀ ਜੀ ਜੀ
ਹੁਣ ਉੱਥੇ ਜੇਲ੍ਹ 'ਚ ਬੈਠਾ ਇੱਕ ਹੋਰ ਆ ਜਿਹੜਾ ਅਕਾਲੀਆਂ ਦੇ ਨਾਲ ਜਿਨ੍ਹਾਂ ਦੀ ਗੰਢ ਤੁੱਪ ਸੀਗੀ।
ਜੀ।
ਤੇ ਇਸ ਕਰਕੇ ਇਹੋ ਜਿਹੇ ਕਈ ਬਾਬੇ। ਰਹੀ ਗੱਲ ਬਜਿੰਦਰ ਸਿੰਘ ਦੀ ਤੁਸੀਂ ਕੀਤੀ ਆ, ਅਠਾਰਾਂ ਮੁਹਾਲੀ ਜੀਰਕਪੁਰ ਦੀ ਇੱਕ ਤੇਈ ਸਾਲ ਦੀ ਕੁੜੀ ਸੀਗੀ, ਉਹਨੂੰ ਇਹ ਕਿਸੇ ਤਰੀਕੇ ਨਾਲ ਬਲੈਕਮੇਲ ਕਰਦਾ ਰਿਹਾ ਤੇ ਉਹਦਾ ਜਬਰ ਜਨਾਹ ਕਰਦਾ ਰਿਹਾ, ਔਰ
ਹੂੰ ਹੂੰ
ਇੱਥੇ ਮੋਹਾਲੀ ਦੇ ਐਡੀਸ਼ਨਲ ਸੈਸ਼ਨ ਜੱਜ ਨੇ ਇਹਨੂੰ ਸਜ਼ਾ ਸੁਣਾਤੀ ਹੈ।
ਹੂੰ
ਸਜ਼ਾ ਵੀ ਇੰਨੀ ਖਤਰਨਾਕ ਸੁਣਾਈ ਆ ਕਿ ਇਹਦਾ ਜਿਹੜੀ ਫਾਊਂਡੇਸ਼ਨ ਸਜ਼ਾ ਦੀ ਰੱਖਤੀ ਹੈ ਕਿ ਤੂੰ ਅੰਦਰ ਉਨੀ ਤੱਕ ਹੀ ਰਹੇਂਗਾ ਜਦ ਤੱਕ ਤੇਰੇ ਸਾਹ ਨਿਕਲ ਨਹੀਂ ਜਾਂਦੇ।
ਹੂੰ ਜੀ, ਉਮਰ ਕੈਦ ਦੀ ਸਜ਼ਾ।
ਯੂਜੂਲੀ ਯੂਜੂਲੀ ਉਮਰ ਕੈਦ ਨੂੰ ਚੌਦਾਂ ਸਾਲ ਤੱਕ ਮੰਨਿਆ ਜਾਂਦਾ, ਲੇਕਿਨ ਅੱਗੋਂ ਕੀ ਜੁਗਾੜ ਕਰਦਾ, ਜੁਗਾੜ ਤਾਂ ਕਰ ਹੀ ਲੈਂਦੇ ਇਹ ਲੋਕ ਪੈਸੇ ਦੇ ਸਿਰ ਨਾਲ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਔਰ ਮੁੜ ਕੇ ਰੋਣ ਲੱਗ ਗਿਆ ਉੱਥੇ, ਕਹਿੰਦਾ ਮੇਰਾ ਮੇਰੇ ਨਿਆਣੇ ਛੋਟੇ ਆ, ਮੈਂ ਇਕੱਲਾ ਹੀ ਕਮਾਉਣ ਵਾਲਾ, ਕਮਾਈ ਤਾਂ ਪਤਾ ਨਹੀਂ ਇਹਦਾ ਕਿਹੜੀ ਫੈਕਟਰੀ ਚੱਲਦੀ ਆ।
ਜੀ।
ਫਿਰ ਉਸ ਤੋਂ ਬਾਅਦ ਇਹਨੇ ਕਿਹਾ ਮੇਰੇ ਲੱਤ 'ਚ ਰੋਡ ਪਈ ਹੋਈ, ਹੋਰ ਇਹੋ ਜਿਹੀਆਂ ਗੱਲਾਂ ਕਰਦਾ ਰਿਹਾ।
ਹੂੰ
ਇਹੋ ਜਿਹੇ ਬੰਦੇ ਰੋਜ਼-ਰੋਜ਼ ਇਹੋ ਜਿਹੇ ਡਰਾਮੇ ਕਰਦੇ ਰਹਿੰਦੇ। ਔਰ ਜਿਹੜੀ ਐਗਜ਼ੈਂਪਲਰੀ ਪਨਿਸ਼ਮੈਂਟ ਮਿਲੀ ਆ, ਉਹ ਸਾਰੇ ਜੱਜ ਸਾਹਿਬ ਨੇ, ਜੁਡੀਸ਼ਰੀ ਨੇ ਕੱਲੀ ਕੱਲੀ ਚੀਜ਼ ਨੂੰ ਐਗਜ਼ਾਮਿਨ ਕਰਨ ਤੋਂ ਬਾਅਦ ਹੀ ਦਿੱਤੀ ਹੋਏਗੀ।
ਹੂੰ
ਔਰ ਇਹਨੇ ਮੁੜ ਕੇ ਦੇ ਕਹਿੰਦਾ ਵੀ ਮੈਂ ਹਾਈ ਕੋਰਟ ਜਾਊਂਗਾ।
ਹੂੰ
ਚਲੋ ਤੂੰ ਜਾਏਂਗਾ ਜਦੋਂ ਜਾਏਂਗਾ, ਫਿਲਹਾਲ ਦੀ ਘੜੀ ਇਹਨੂੰ ਸਜ਼ਾ ਮਿਲੀ ਆ।
ਜੀ
ਔਰ ਸਮਾਜ ਦੇ ਹਰ ਖਿੱਤੇ ਵਿੱਚੋਂ, ਜਿਵੇਂ ਕਿ ਪੰਜਾਬ ਵਿਮਨ ਕਮਿਸ਼ਨ ਦੇ ਜਿਹੜੇ ਲਾਲੀ ਗਿੱਲ ਸਾਹਿਬਾ ਹੈਗੇ ਆ, ਉਹਨਾਂ ਨੇ ਵੀ ਇਸ ਸਜ਼ਾ ਨੂੰ ਇੰਡੋਰਸ ਕੀਤਾ, ਉਹਦੀ ਐਪਰੀਸ਼ੀਏਸ਼ਨ ਕੀਤੀ ਆ।
ਜੀ ਜੀ ਜੀ।
ਔਰ ਮੇਰੇ ਖਿਆਲ ਆ ਇਹੋ ਜਿਹੀਆਂ ਸਜ਼ਾਵਾਂ ਹੋਰ ਹੋਣ।
ਹੂੰ ਹੂੰ
ਪਹਿਲਾਂ ਹੀ ਇੱਕ ਕਾਨੂੰਨ ਦੀ ਉਲੰਘਣਾ ਕਰੀ ਜਾਂਦੇ ਆ। ਉੱਨੀ ਸੌ ਚੁਰੰਜਾ ਦਾ ਕਾਨੂੰਨ ਬਣਿਆ ਵੀ ਤੁਸੀਂ ਚਮਤਕਾਰਾਂ ਦੇ ਨਾਲ ਇਹੋ ਜਿਹਾ ਕੋਈ ਕੰਮ ਨਹੀਂ ਕਰ ਸਕਦੇ, ਲੇਕਿਨ ਸਾਡੇ ਮੁਲਕ 'ਚ ਆਹ ਕਾਨੂੰਨ ਦੀਆਂ ਧੱਜੀਆਂ ਦਿਨ ਰਾਤ ਉਡਾਈਆਂ ਜਾ ਰਹੀਆਂ।
ਹੂੰ
ਹਰ ਕੋਹ ਦੇ ਵੀਹ ਕੋਹ ਦੇ ਉੱਤੇ ਬਾਬਾ ਬੈਠਾ, ਕੋਈ ਉਹ ਕੋਈ ਸੱਪ ਦੇ ਡੰਗੇ ਦਾ ਇਲਾਜ ਕਰੀ ਜਾਂਦਾ, ਕੋਈ ਮਿਰਗੀ ਦਾ ਇਲਾਜ ਕਰੀ ਜਾਂਦਾ।
ਵਾਹ ਵਾਹ ਵਾਹ।
ਹੁਣ ਮਿਰਗੀ ਦਾ ਇਲਾਜ ਤੁਸੀਂ ਦੇਖਦੇ ਹੋ ਕਿ ਉਹਦੇ ਕੋਲ ਪੱਕਾ ਇਲਾਜ ਹੈ ਨਹੀਂ। ਮਿਰਗੀ ਦੇ ਇਲਾਜ ਵੇਲੇ ਤਾਂ ਤਾਂ ਕੋਈ ਡਰਾਈਵਿੰਗ ਲਾਇਸੈਂਸ ਵੀ ਨਹੀਂ ਬਣਦਾ, ਇਹ ਬੈਠ ਕੇ ਠੀਕ ਕਰੀ ਜਾਂਦਾ, ਹੋਰ ਹੋਰ ਪਤਾ ਨਹੀਂ ਕੀ ਕੀ ਠੀਕ ਕਰੀ ਜਾਂਦਾ, depression, bipolar, so many you know mind disease.
ਜੀ, ਠੀਕ ਕਰਦੇ ਨੇ। ਹੂੰ
So uh, the sentence has been announced, so he will remain behind the bar according to the judiciary, so it should be welcomed.
ਜੀ। ਪੰਜਾਬ ਸਰਕਾਰ ਇਸ ਵੇਲੇ ਸਰ ਕਾਫੀ ਐਕਸ਼ਨ ਮੋਡ 'ਚ ਆਈ ਹੋਈ ਹੈ, ਚਾਹੇ ਫਿਰ ਉਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਗੱਲ ਕੀਤੀ ਜਾਵੇ ਜਾਂ ਫਿਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਜਾਂ ਫਿਰ ਮਰਡਰ ਕੇਸਸ, ਦਿਨ ਬ ਦਿਨ ਐਨਕਾਊਂਟਰ ਵੱਧਦੇ ਜਾ ਰਿਹਾ। ਕੀ ਲੱਗਦਾ ਸਰ, ਪੰਜਾਬ ਪੁਲਿਸ ਹੈ ਜਿਹੜੀ ਹੁਣ ਜਾਗੀ ਹੈ, ਹੁਣ ਐਕਸ਼ਨ ਮੋਡ 'ਚ ਆਈ ਹੈ ਜਾਂ ਫਿਰ ਕੋਈ ਹੋਰ ਕਾਰਨ ਰਹਿ ਸਕਦੇ ਨੇ?
ਡੂੰਘਾ ਸਵਾਲ ਕਰਤਾ ਤੁਸੀਂ।
ਦੇਖੋ, ਪਿਛਲੇ ਸਾਲ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਟੋਟਲ ਜਿਹੜੇ ਇਨਕਾਊਂਟਰਸ ਹੋਏ ਸੀਗੇ ਚੁਰੰਜਾ, ਚੌਂਹਠ ਪੁਲਿਸ ਮੁਕਾਬਲੇ, ਤੇ ਹੁਣ ਤਿੰਨਾਂ ਮਹੀਨਿਆਂ ਦੇ ਵਿੱਚ ਇਕਤਾਲੀ ਮੁਕਾਬਲੇ ਪੁਲਿਸ ਨੇ ਕਰਤੇ ਆ।
ਜੀ। ਇਕਤਾਲੀ ਮੁਕਾਬਲੇ।
ਪੁਲਿਸ ਮੁਕਾਬਲੇ ਇਕਤਾਲੀ ਕਰਤੇ ਆ। ਹੁਣ ਰੇਸ਼ੋ ਵੇਖ ਲਓ ਤੁਸੀਂ, ਐਗਜ਼ੈਜਰੇਟ ਹੋ ਗਈ, ਐਗਜ਼ੈਜਰੇਟ ਮਤਲਬ ਐਕਸਲਰੇਟ ਹੋ ਗਈ, ਵੱਧ ਗਈ।
ਜੀ। ਹੂੰ, ਵੱਧ ਗਈ।
ਔਰ ਬਿਨਾਂ ਮੁੱਖ ਮੰਤਰੀ ਮੁੱਖ ਮੰਤਰੀ ਕਿਉਂਕਿ ਹੋਮ ਮਿਨਿਸਟਰੀ ਇਹਦੇ ਕੋਲ ਸਾਰੀ ਪੁਲਿਸ ਸਿੱਧੀ ਮੁੱਖ ਮੰਤਰੀ ਨੂੰ ਰਿਪੋਰਟ ਕਰਦੀ ਆ ਜਾਂ ਡੀਜੀਪੀ ਕੋਲੇ ਆ, ਔਰ ਡੀਜੀਪੀ ਵੀ ਡਾਇਰੈਕਸ਼ਨਾਂ ਦੀ ਮੁੱਖ ਮੰਤਰੀ ਨਾਲ ਹੀ ਚੱਲਦਾ।
ਬਿਲਕੁਲ। ਹੂੰ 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 ਹੂੰ
ਸੋ ਇਸ ਕਰਕੇ ਇਕਤਾਲੀ ਮੁਕਾਬਲੇ ਨੇ ਪੰਜਾਬ ਪੁਲਿਸ ਦੇ ਕਰਤੇ ਹੈਗੇ, ਜਿਨ੍ਹਾਂ ਚੋਂ ਇੱਕ ਜਿੱਦਣ ਕਰਨਲ ਬਾਥ ਨਾਲ ਕੁੱਟਮਾਰ ਹੋਈ ਸੀਗੀ ਪੁਸ਼ਪਿੰਦਰ ਬਾਠ ਨਾਲ ਪਟਿਆਲੇ, ਤੇ ਉਦੋਂ ਵੀ ਜਿਹੜੇ ਬਾਰਾਂ ਪੁਲਿਸ ਵਾਲੇ ਸੀਗੇ ਮੁਕਾਬਲਾ ਬਣਾ ਕੇ ਕਿਸੇ ਦਾ ਆਏ ਸੀਗੇ, ਬੜੇ ਕੌਨਫੀਡੈਂਟ ਸੀ, ਰੈਦਰ ਓਵਰ ਕੌਨਫੀਡੈਂਟ ਸੀਗੇ ਵੀ ਲਿਆਓ ਵੀ ਤਰੱਕੀਆਂ ਮਿਲਣਗੀਆਂ, ਅਵਾਰਡ ਮਿਲਣਗੇ, ਦਸ ਲੱਖ ਦਾ ਇਨਾਮ ਵੀ ਸ਼ਾਇਦ ਇਹਨਾਂ ਨੂੰ ਮਿਲਿਆ ਸੀਗਾ।
ਹੂੰ ਜੀ ਜੀ। ਹੂੰ ਹੂੰ ਹੂੰ
ਚਲੋ ਇਹ ਹੁਣ ਆਪਾਂ ਉਹਦੀ ਨਿੱਕੀਆਂ ਮੋਟੀਆਂ ਗੱਲਾਂ 'ਚ ਨਾ ਜਾਈਏ। ਓਵਰਆਲ ਜਿਹੜੀ ਪੰਜਾਬ ਸਟੇਟ ਹੈ ਬੜੀ ਸੈਂਸਿਟਿਵ ਸਟੇਟ ਹੈ, ਸਿੱਖ ਬਹੁਲ ਸਟੇਟ ਆ, ਕਿਉਂਕਿ ਇਹ ਸਿੱਖ ਕੌਮ ਬੜੀ ਸੈਂਸਿਟਿਵ ਹੁੰਦੀ ਆ ਔਰ ਇਨਸਿਕਿਉਰ ਹੁੰਦੀ ਆ, ਤੇ ਸਿੱਖ ਕੌਮ ਦੇ ਵਿੱਚ ਲੈ ਕੇ ਸਿਵਲ ਸੁਸਾਇਟੀ ਦੇ ਜਿੰਨੇ ਵੱਡੇ ਵਿਦਵਾਨ ਲੋਕ ਆ ਉਹਨਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ।
ਜੀ ਜੀ।
ਮਿਲੀਟੈਂਸੀ ਦੇ ਦੌਰ ਦੇ ਵਿੱਚ ਹਜ਼ਾਰਾਂ ਪਹਿਲਾਂ ਮੁਕਾਬਲੇ ਹੋਏ ਸੀਗੇ, ਮੁੜ ਕੇ ਬੱਤੀਆਂ ਬੱਤੀਆਂ ਸਾਲ ਬਾਅਦ ਪੁਲਿਸ ਵਾਲੇ ਜਦੋਂ ਮਰ ਮੁਰ ਗਏ ਜਾਂ ਨਿੱਕੜ ਸੁੱਕੜ ਪੁਲਿਸ ਵਾਲਿਆਂ ਨੂੰ ਸਜ਼ਾ ਹੋਈਆਂ।
ਹੂੰ ਹੂੰ
ਸੋ ਐਬਸੋਲੂਟ ਜਿਹੜੀਆਂ ਪਾਵਰਾਂ ਜੇ ਪੁਲਿਸ ਨੂੰ ਦਿੱਤੀਆਂ ਜਾਣਗੀਆਂ ਤਾਂ ਇਹਦੇ ਨਤੀਜੇ ਚੰਗੇ ਨਹੀਂ ਹੋਣਗੇ, ਚਾਹੇ ਬੁਲਡੋਜ਼ਰ ਚਲਾਉਣਾ ਹੈਗਾ ਚਾਹੇ ਪੁਲਿਸ ਮੁਕਾਬਲੇ ਹੈਗੇ ਆ, ਇਹ ਤੈਸ਼ ਚ ਆ ਕੇ ਕੰਮ ਨਹੀਂ ਹੁੰਦੇ।
ਹੂੰ ਹੂੰ ਹੂੰ
ਪ੍ਰੋਫੈਸ਼ਨਲ ਤਰੀਕੇ ਨਾਲ ਜੇ ਐਨਕਾਊਂਟਰ ਵੀ ਹੁੰਦਾ ਪ੍ਰੋਫੈਸ਼ਨਲ ਤਰੀਕੇ ਨਾਲ ਕੀਤਾ ਜਾਣਾ ਚਾਹੀਦਾ।
ਹੂੰ
ਇਹ ਨਹੀਂ ਕਿ ਬੰਦੇ ਦੇ ਛਾਤੀ ਤੇ ਜੇ ਦਿਮਾਗ ਤੇ ਗੋਲੀ ਮਾਰੋ, ਤੇ ਕੋਸ਼ਿਸ਼ ਇਹ ਹੋਣੀ ਚਾਹੀਦੀ ਕਿ ਤੁਸੀਂ ਪ੍ਰੋਫੈਸ਼ਨਲ ਤਰੀਕੇ ਨਾਲ ਉਹਦੀ ਲੱਤ 'ਚ ਗੋਲੀ ਮਾਰ ਕੇ ਉਹਨੂੰ ਅਨੇਬਲ ਕਰ ਦਿਓ, ਉਹਨੂੰ ਤੁਰਨ ਤੋਂ ਹਟਾ ਦਿਓ ਤਾਂ ਕਿ ਉਹ ਭੱਜ ਨਾ ਸਕੇ, ਡਿੱਗ ਜਾਵੇ, ਨਾ ਕਿ ਉਹਦੀ ਜੀਵਨ ਖਤਮ ਕਰ ਦਿਓ।
ਜੀ। ਹੂੰ ਭੱਜ ਨਾ ਸਕੇ। ਹੂੰ
ਸੋ ਇਸ ਕਰਕੇ ਇਹ ਪ੍ਰੋਫੈਸ਼ਨਲ ਜੇ ਇਨਕਾਊਂਟਰ ਸੱਚਾ ਸੁੱਚਾ ਸੱਚੇ ਸੁੱਚੇ ਹੋਣਗੇ ਤਾਂ ਹੀ ਚੰਗਾ ਰਹੇਗਾ।
ਜਾਨ ਲੈ ਲਓ ਜੀ। ਹੂੰ
ਹੁਣ ਮੈਂ ਇਹ ਸਮਝਦਾ ਕਿ ਜੋ ਸਾਡਾ ਤਜਰਬਾ ਇਹ ਕਹਿੰਦਾ ਕਿ ਜੇ ਪ੍ਰੋਫੈਸ਼ਨਲ ਐਕੂਰੇਸੀ ਨਾਲ ਮੁਕਾਬਲੇ ਹੋਣਗੇ, ਜਿਹਦਾ ਇੱਕ ਢੰਗ ਤਰੀਕਾ ਸਿਵਲਾਈਜ਼ਡ ਪੁਲਿਸ ਜਿਹੜੀ ਹੈਗੀ ਹੈ, ਜਿੱਦਾਂ ਕਿ ਯੂਨਾਈਟਿਡ ਕਿੰਗਡਮ ਹੈਗੇ, ਕ੍ਰਾਈਮ ਉੱਥੇ ਵੀ ਹੁੰਦੇ ਆ, ਸੋ ਉੱਥੇ ਇਹੀ ਮੰਤਵ ਹੁੰਦਾ ਕਿ ਜੇ ਮੁਕਾਬਲਾ ਵੀ ਕਰਨਾ ਇੱਕ ਪ੍ਰੋਫੈਸ਼ਨਲ ਤਰੀਕੇ ਨਾਲ ਕਰਨਾ, ਇਹ ਨਾ ਹੋਵੇ ਕਿ ਬੰਦੇ ਲਗਾਤਾਰ ਮਾਰੀ ਚੱਲੋ।
ਹੂੰ ਹੂੰ
ਕ੍ਰਾਈਮ ਤਾਂ ਹਰ ਜਗ੍ਹਾ ਹੀ ਹੁੰਦੇ ਆ, ਕਿਤੇ ਘੱਟ ਕਿਤੇ ਵੱਧ। ਸੋ ਇਹ ਜਿਹੜੇ ਮੁਕਾਬਲਿਆਂ ਦੀ ਜਿਹੜੀ ਰੇਸ਼ੋ ਇੱਕੋ ਦਮ ਵਧਣ ਚ ਦੇਖੀ ਜਾ ਰਹੀ ਹੈ, ਔਰ ਜੇ ਇਹਦੇ ਵਿੱਚ ਹੋਰ ਜ਼ਿਆਦਾ ਆਬਜ਼ਰਵੇਸ਼ਨ ਜਾਂ ਇਹਦੇ ਤੇ ਵਿਜਲ, ਇਹ ਤੇ ਕਰੜੀ ਨਿਗਾਹ ਨਾ ਰੱਖੀ ਗਈ ਤੇ ਹੋ ਸਕਦਾ ਕਿ ਪੁਲਿਸ ਵਾਲੇ ਵੀ ਗੇੜ ਚ ਆ ਜਾਣ।
ਹੂੰ ਹੂੰ
ਸੋ ਇਸ ਕਰਕੇ ਇਹ ਮੁਕਾਬਲਿਆਂ ਦੇ ਉੱਤੇ ਸਿਵਲ ਸੁਸਾਇਟੀ ਦੀ ਨਿਗਾਹ ਔਰ ਸਿਵਲ ਸੁਸਾਇਟੀ ਦੀ ਪਾਰਟਿਸਪੇਸ਼ਨ, ਸਿਵਲ ਸੁਸਾਇਟੀ ਨੂੰ ਪੁਲਿਸ ਜਵਾਬ ਦੇਵੇ, ਕੰਸਲਟ ਕਰੇ, ਕਿਉਂਕਿ ਪੰਜਾਬ ਦੇ ਵਿੱਚ ਵੀਹ ਸਾਲ ਤੱਕ ਇਹੋ ਜਿਹੇ ਮੁਕਾਬਲੇ ਹੁੰਦੇ ਗਏ ਜਿਹਦੇ ਆਪਣਾ ਜਿਹੜਾ ਸਮਾਜਿਕ ਫੈਬਰਿਕ ਹੈ, ਸੋਸ਼ਲ ਫੈਬਰਿਕ ਆ, ਉਹ ਬਹੁਤ ਖਰਾਬ ਹੋਇਆ।
ਜੀ।
ਉਹ ਪੰਜਾਬ ਵੀਹ ਤੀਹ ਸਾਲ ਪਿੱਛੇ ਚਲਾ ਗਿਆ ਸੀ।
ਜੀ।
ਸਰ, ਜਿੱਥੇ ਪੰਜਾਬ ਸਰਕਾਰ ਹੈ ਜਿਹੜੀ ਐਕਸ਼ਨ ਮੋਡ 'ਚ ਆਈ, ਉੱਥੇ ਕਿਤੇ ਨਾ ਕਿਤੇ ਸਿੱਖਿਆ ਦੇ ਮਿਆਰ ਨੂੰ ਉੱਚਾ ਚੱਕਣ ਲਈ ਵੀ ਬਹੁਤ ਸਾਰੇ ਵਾਅਦੇ ਕੀਤੇ ਸੀ ਔਰ ਪੰਜਾਬ ਸਰਕਾਰ ਸਕੂਲੀ ਵਿਦਿਆਰਥੀਆਂ ਨੇ ਜਿਹੜੇ ਉਹਨਾਂ ਦੇ ਨਾਲ ਨਾਲ ਅਧਿਆਪਕ, ਉਹਨਾਂ ਨੂੰ ਟ੍ਰੇਨਿੰਗ ਲਈ ਬਾਹਰਲੇ ਮੁਲਕ ਭੇਜਦੀ ਹੈ ਔਰ ਕਿਤੇ ਨਾ ਕਿਤੇ ਰੂਲਸ ਨੇ ਜਿਹੜੇ ਉੱਥੋਂ ਦੇ ਇੱਥੇ ਅਪਲਾਈ ਹੋਣੇ ਸ਼ੁਰੂ ਹੋ ਗਏ ਨੇ। ਸੋ ਕਹਿ ਸਕਦੇ ਹਾਂ ਕਿ ਜਿਹੜਾ ਸਕੂਲਾਂ ਦਾ ਪੀਰੀਅਡ ਦਾ ਸਮਾਂ ਸੀ ਸਕੂਲਾਂ ਦਾ, ਉਹ ਘਟਾ ਕੇ ਆ ਜਿਹੜਾ ਥੋੜਾ ਕਰ ਦਿੱਤਾ ਗਿਆ ਤੇ ਪੰਜ ਮਿੰਟ ਦੀ ਬ੍ਰੇਕ ਮਿਲੇਗੀ। ਇਹਨੂੰ ਕਿਵੇਂ ਦੇਖਦੇ ਹੋ? ਬੱਚੇ ਡਿਪਰੈਸਡ ਮਾਈਂਡ ਹੋਣ ਤੋਂ ਬਚ ਸਕਦੇ ਨੇ?
ਹੋਰ ਸੈਂਸਿਟਿਵ ਬੱਚਿਆਂ ਨਾਲ ਰਿਲੇਟਡ ਤੁਸੀਂ ਕਰਤਾ ਹੈਗਾ। ਅਸੀਂ ਤੁਸੀਂ ਆਪਾਂ ਜਦੋਂ ਸਕੂਲਾਂ 'ਚ ਪੜ੍ਹਦੇ ਸੀ, ਸਖਤੀਆਂ ਬਹੁਤ ਜ਼ਿਆਦਾ ਹੁੰਦੀਆਂ ਸੀਗੀਆਂ ਤੇ ਜਿਵੇਂ ਕਿ ਆਰਮੀ ਦੀ ਕੰਟੋਨਮੈਂਟ ਹੋ ਗਈ ਨਾ ਜੀ, ਆ ਗਏ ਮੁੜ ਬਾਏ ਮੁੜ ਐਡੀ ਆਪਾਂ ਕੋਈ ਯੁੱਧ ਤਾਂ ਨਾ ਨਿਆਣਿਆਂ ਨੇ ਯੁੱਧ ਲੜਨੇ ਬਾਰਡਰ ਤੇ, ਲਰਨਿੰਗ ਸਟੇਜ ਹੁੰਦੀ ਆ ਔਰ ਹਰ ਬੱਚਾ ਜਾਂ ਬੱਚੇ ਟੀਚਰਾਂ ਤੋਂ ਸਿੱਖਦੇ ਆ।
ਜੀ। ਹੂੰ ਹੂੰ ਹੂੰ
ਡੰਡੇ ਵਾਲਾ ਮੈਥਡ ਜਿਹੜਾ ਜਾਂ ਆਰਮੀ ਦੀ ਤਰ੍ਹਾਂ ਇੰਨੇ ਵਿੱਚ ਕਿ ਇੰਨੇ ਮਿੰਟ ਤੇ। ਸੋ ਇਹ ਭਗਵੰਤ ਮਾਨ ਸਾਹਿਬ ਦੀ ਇੱਕ ਚੰਗੀ ਪੋਜ਼ਿਟਿਵ ਮੈਨੂੰ ਅਪਰੋਚ ਲੱਗ ਰਹੀ ਹੈਗੀ ਹੈ।
ਹੂੰ
ਜੇ ਇਹਨਾਂ ਨੇ ਸਕੂਲਾਂ ਦੇ ਪ੍ਰਿੰਸੀਪਲਾਂ ਨੂੰ ਡਿਵੈਲਪਡ ਕੰਟਰੀਆਂ 'ਚ ਭੇਜਿਆ ਸੀਗਾ, ਉੱਥੋਂ ਇਹਨਾਂ ਨੇ ਇਹ ਚੀਜ਼, ਮੇਰਾ ਖਿਆਲ ਹੈ ਉਹਨਾਂ ਚੰਗੀ ਚੀਜ਼ ਤਾਂ ਦੇਖੋ ਜੀ, ਮੈਂ ਤੁਹਾਡੇ ਤੋਂ ਵੀ ਸਿੱਖਦਾ ਮਾੜਾ ਮੋਟਾ, ਇੱਕ ਦੂਜੇ ਤੋਂ ਆਪਾਂ ਸਿੱਖਦੇ ਹੀ ਹਾਂ, ਤੁਹਾਡਾ ਓਰੇਸ਼ਨ ਪਾਵਰ ਹੈਗੀ ਆ ਜਾਂ ਗ੍ਰੈਸਪ ਕਰਨ ਦੀ ਗੱਲ ਆ।
ਹੂੰ ਹੂੰ ਜੀ।
ਸੋ ਜੇ ਕੋਈ ਚੰਗੀ ਚੀਜ਼ ਇੰਟਰੋਡਿਊਸ ਹੁੰਦੀ ਆ, ਜੇ ਆ ਚਾਲੀ ਮਿੰਟਾਂ ਦਾ ਪੀਰੀਅਡ ਹੈਗਾ ਨਿਆਣਿਆਂ ਦੇ ਸਕੂਲਾਂ ਦੇ ਵਿੱਚ ਤੇ ਉਹਦੇ ਨਾਲ ਜੇ ਪੰਜ ਮਿੰਟ ਦੀ ਬ੍ਰੇਕ ਪ੍ਰਪੋਜ਼ਡ ਹੈ, ਪੰਜ ਮਿੰਟ ਬੱਚਿਆਂ ਨੂੰ ਸਟ੍ਰੈਸ ਜਿਹੜਾ ਹੈ ਡੀ ਹੋ ਜੇ, ਬੱਚੇ ਆਪਣੀ ਸ਼ਰਾਰਤਾਂ ਕਰ ਸਕਣ, ਪੰਜ ਕੁ ਮਿੰਟ ਦਾ ਉਹਨਾਂ ਨੂੰ ਰਿਲੀਫ ਮਿਲ ਸਕੇ।
ਹੂੰ ਹੂੰ ਹੂੰ
ਸੋ ਇਹ ਫਲੈਕਸੀਬਿਲਿਟੀ ਚੰਗੀ ਹੈ, ਚੰਗਾ ਮੋਡ ਹੋ ਸਕਦਾ।
ਰਿਲੀਫ ਮਿਲ ਜਾਏ।
ਸੋ ਮੇਰਾ ਖਿਆਲ ਹੈ ਜੇ ਇਹੋ ਜਿਹਾ ਪਹਿਲਾਂ ਇਹਨਾਂ ਨੇ ਪੰਜਾਬ ਦੇ ਕੁਝ ਸਕੂਲਾਂ 'ਚ ਇਹ ਲਾਗੂ ਕਰਨਾ, ਜੇ ਉਹਦੇ ਰਿਜ਼ਲਟ ਪੋਜ਼ਿਟਿਵ ਪ੍ਰੋਡਕਟਿਵ ਆਏ ਤੇ ਪੰਜਾਬ ਦੇ ਸਾਰੇ ਸਕੂਲਾਂ 'ਚ ਪੀਰੀਅਡ ਨੂੰ ਸ਼ਾਰਟਰ ਪੀਰੀਅਡ ਜੇ ਚਾਲੀ ਮਿੰਟਾਂ ਦਾ ਉਹਨੂੰ ਉਹਦੇ ਮਿੰਟਾਂ ਦੀ ਮਿੰਟ ਘਟਾਉਣਗੇ ਤਾਂ ਕਿ ਬੱਚਿਆਂ ਦੀ ਦਿਮਾਗੀ ਸਿਹਤ ਬੈਟਰ ਬਿਹਤਰ ਕੀਤੀ ਜਾ ਸਕੇ।
ਸੋ ਬੱਚਿਆਂ ਲਈ ਕਿਤੇ ਨਾ ਕਿਤੇ ਵਿਦਿਆਰਥੀਆਂ ਲਈ ਖਬਰ ਬੇਹੱਦ ਖਾਸ ਰਹਿਣ ਵਾਲੀ ਹੈ ਕਿ ਸਕੂਲਾਂ ਦੇ ਜਿਹੜੇ ਪੀਰੀਅਡਸ ਦਾ ਸਮਾਂ ਸੀ ਹੁਣ ਘਟਾ ਦਿੱਤਾ ਜਾਏਗਾ ਔਰ ਪੰਜ ਮਿੰਟ ਦੀ ਬ੍ਰੇਕ ਮਿਲੇਗੀ। ਸੋ ਅਜਿਹੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਰੂਬਰੂ ਹੁੰਦੇ ਰਵਾਂਗੇ। ਤੁਸੀਂ ਵੀ ਕੋਈ ਸਲਾਹ ਸਾਨੂੰ ਦੇਣਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਜ਼ਰੂਰ ਮੈਸੇਜ ਕਰ ਸਕਦੇ ਹੋ। ਅੱਜ ਦੇ ਪ੍ਰੋਗਰਾਮ ਵਿੱਚ ਇੰਨਾ ਹੀ, ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
Great, thank you very much.